ਲੋਕਲ ਹੈ ਜੇ ਉਹਨੇ ਕੋਈ ਹਾਦਸਾ ਹੋ ਗਿਆ ਕਿਸੇ ਦੇ ਸਾਹਮਣੇ ਕੌਣ ਜੰਮਵਾਰ ਹੋਦਾ ਨਹੀਂ ਜਦੋਂ ਉਹ ਬੰਦ ਰਹੇ ਹੈ ਨਾ ਸੰਗਠਨ ਟਮਟਾ ਜੇ ਕੋਈ ਹਾਦਸਾ ਹੋ ਜਾ ਸੱਟ ਲੱਗੀ ਫਿਰ ਮੁੜ ਕੇ ਸਰਕਾਰ ਨੂੰ ਕਹਾਂਗਾ ਕਿੱਥੀ ਜਾਂਦੇ ਆਪਾਂ ਜਦੋਂ ਸਵੇਰ ਤੈਨੂੰ ਕੋਲ ਬੰਦ ਦੇ ਉੱਪਰ ਨਹੀਂ ਹੋਵੇ ਜੇ ਇੰਨੀ ਆਣਾ ਜਿੱਥੇ ਠੱਗੀ ਹੋਵੇ ਉਹਨੂੰ ਲੋਕਾਂ ਨੂੰ ਰੱਖਿਆ ਹੋਰ ਤੁਹਾਨੂੰ 2 ਕਿਲੋਮੀਟਰ ਦਾ ਹਰਕ ਬੰਦੇ ਜਿੱਥੇ ਸਰਟੀਫਿਕੇਟ ਦੇ ਫੇਰ ਆ

ਸਸਿਕਾ ਜੀ ਤੁਹਾਡੀ ਕੋ ਜੀ ਅ ਸਸਿਕਾ ਜੀ ਮੈਂ ਸੁਨਾਮੋ ਕਲਾਰਾਂ ਜਾ ਰਿਹਾ ਸੀਗਾ ਤੇ ਆ ਦੇਖੋ ਤੁਸੀਂ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਚ ਬੱਸਾਂ ਵੀ ਟਰੱਕ ਵੀ ਟੈਂਪੋ ਵੀ ਸਾਰੇ ਚੱਲ ਰਹੇ ਨੇ ਤੇ ਜਦ ਕਿ ਜਿਹੜਾ ਰੂਟ ਹੈ ਕਿਉਂਕਿ ਪੁਲ ਕੱਟਿਆ ਹੈ ਇਹ ਸਿਰਫ ਸਕੂਟਰਾਂ ਮੋਟਰਸਾਈਕਲਾਂ ਟਰੈਕਟਰਾਂ ਛੋਟੀਆਂ ਗੱਡੀਆਂ ਵਾਸਤੇ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੱਡੀਆਂ ਗੱਡੀ ਵਾਲਿਆਂ ਨੂੰ ਕਿ ਮਹਿਲਾ ਚੌਂਕ ਹੋ ਕੇ ਆਓ ਕਿਉਂਕਿ ਜਦੋਂ ਜੇ ਖੁਦਾ ਨਾ ਖਾਸ ਤਾਂ ਕੋਈ ਹਾਦਸਾ ਵਾਪਰ ਜਾਂਦਾ ਹੈ ਫਿਰ ਸਾਰਾ মিডিਆ ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਵਾਲੇ ਚੱਲ ਪਾਸੇ ਚੱਲ ਪੈਂਦੇ ਨੇ ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਕਿ ਸਾਰਿਆਂ ਨੂੰ ਕਿਹਾ ਹੋਇਆ ਬੇਨਤੀ ਕੀਤੀ ਹੋਈ ਹੈ ਕਿ ਭਾਈ ਵੱਡੀਆਂ ਗੱਡੀਆਂ ਵਾਲੇ ਨੇ ਜਿਹੜੇ ਉਹ ਮਹਿਲਾ ਚੌਂਕ ਹੋ ਕੇ ਆਉਣ ਇਹ ਸਿਰਫ ਸਿਰਫ ਕੱਚਾ ਰਸਤਾ ਹੈ 4-6 ਮਹੀਨਿਆਂ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ ਸੋ ਮੇਰੀ ਸਾਰੇ ਹੁਣ ਆਪਾਂ ਨੂੰ ਕਿ ਵੇਦੇ ਕਿਰਪਾ ਕਰਕੇ ਸਰਕਾਰ ਦੀ ਇਸ ਬੇਦੀ ਨੂੰ ਮਨਜ਼ੂਰ ਕਰੋ ਧੰਨਵਾਦ